ਜਿਵੇਂ ਮੋਦੀ ਸਾਹਿਬ ਪਿਛਲੇ 10 ਸਾਲ ਤੋਂ ਹਰ ਆਦਮੀ ਦੀ ਜੇਬ ਚੋਂ ਐ ਕੈਂਚੀ ਨਾਲ ਐ ਜੇਬ ਚੋਂ ਪੈਸੇ ਕੱਢ ਰਹੇ ਹੋ, ਜੇਬ ਕਤਰੇ ਨੇ। ਇੱਕ ਸਾਡੇ ਲੀਡਰ ਨੇ ਜਿਹੜੇ ਛੜੱਪਾ ਮਾਰ ਕੇ ਦੂਜੇ ਪਾਸੇ ਗਏ ਨੇ, ਹਨਾ ਜੀ, ਉਹ ਪੰਜਵੀਂ ਪਾਰਟੀ ਬਦਲੀ ਆ ਉਹਨਾਂ ਨੇ।
ਕਾਕਾ ਸੂਦ ਦੀ ਗੱਲ ਕਰ ਰਹੇ।
ਕਾਕਾ ਸੂਦ ਜੀ, ਉਹਨਾਂ ਨੇ ਤਾਂ ਕੋਈ ਪਾਰਟੀ ਛੱਡੀ ਨਹੀਂ। ਇਹ ਜਿਹੜੀ ਹੁਣ ਦੀ ਸੱਤਾ ਸੈਂਟਰ ਦੀ, ਉਹ ਪ੍ਰੈਸ਼ਰ ਪਾਉਂਦੀ ਆ ਲੋਕਾਂ ਤੇ। ਉਹ ਮੇਰੇ ਸਾਹਮਣੇ ਲਿਆਓ ਕਾਕਾ ਸੂਦ ਜੀ ਨੂੰ, ਜਿਹੜੇ ਰੋ ਰੋ ਕੇ ਇਹ ਗੱਲ ਕਹਿੰਦੇ, ਮੇਰੇ ਤੇ ਇਨਕਮ ਟੈਕਸ ਦਾ ਪ੍ਰੈਸ਼ਰ ਆ, ਮੇਰਾ ਤਾਂ ਘਰ ਟੁੱਟ ਜੂਗਾ, ਮੈਨੂੰ ਮਾਫ ਕਰੋ, ਮੈਂ ਆਪਦੀ ਮਰਜ਼ੀ ਨਾਲ ਨਹੀਂ ਚੱਲਿਆ, ਮੈਨੂੰ ਬੀਜੇਪੀ ਵਾਲੇ ਧਮਕੀ ਦੇ ਕੇ ਲੈ ਕੇ ਜਾ ਰਹੇ ਆ। ਇਹ ਜਿੰਨੀਆਂ ਦਿੱਲੀ ਵਾਲੀਆਂ ਪਾਰਟੀਆਂ ਨੇ, ਆਮ ਆਦਮੀ ਪਾਰਟੀ ਆ, ਬੀਜੇਪੀ ਆ, ਇਹ ਕਾਂਗਰਸ ਆ, ਇਹ ਦਿੱਲੀ ਤੋਂ ਚੱਲਦੀਆਂ ਨੇ। ਜਦੋਂ ਸ਼ੰਭੂ ਦਾ ਬਾਰਡਰ ਲੰਘ ਜਾਂਦੀਆਂ ਨਾ, ਇਹਨਾਂ ਦੀ ਮਜਬੂਰੀ ਬਣ ਜਾਂਦੀ ਹੈ। ਇਹਨਾਂ ਨੇ ਕਹਿਣਾ ਵੀ ਹਰਿਆਣੇ ਨੂੰ ਵੀ ਪਾਣੀ ਚਾਹੀਦਾ, ਉਹ ਕੇਜਰੀਵਾਲ ਕਹਿੰਦਾ ਦਿੱਲੀ ਨੂੰ ਵੀ ਪਾਣੀ ਪੰਜਾਬ ਦਾ ਚਾਹੀਦਾ। ਚਾਹੇ ਉਹ ਬੀਜੇਪੀ ਦਾ ਕੈਂਡੀਡੇਟ ਆ, ਉਹ ਮਹੀਨਾ ਪਹਿਲਾਂ ਭੱਜਿਆ ਕਾਂਗਰਸ ਚੋਂ, ਚਾਹੇ ਉਹ ਪੱਪੀ ਪ੍ਰਾਸ਼ਰ ਜੀ ਨੇ, ਉਹ 2 ਸਾਲ ਪਹਿਲਾਂ ਡੈਪੂਟੇਸ਼ਨ ਤੇ ਗਏ ਨੇ, ਚਾਹੇ ਹੁਣ ਇਹ ਰਾਜਾ ਵੜਿੰਗ ਜੀ ਆਏ ਨੇ, ਤਾਂ ਇਹ ਵਿਚਾਰੇ ਬਠਿੰਡੇ ਤੋਂ ਡੈਪੂਟੇਸ਼ਨ ਤੇ ਆਏ ਆ, ਪੈਰਾਸ਼ੂਟ ਕੈਂਡੀਡੇਟ ਨੇ। ਸੜਕਾਂ ਸੁਖਬੀਰ ਬਾਦਲ ਨੇ ਬਣਾਈਆਂ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਈਆਂ ਸੀ, ਅਕਾਲੀ ਦਲ ਨੇ ਬਣਾਈਆਂ ਸੀ, ਤੇ ਇਹਨਾਂ ਨੇ ਲਵਾਏ ਸੀ ਪੱਚ। ਤੇ ਆ ਪਿਛਲੇ 2.5 ਸਾਲਾਂ 'ਚ ਤਾਂ ਵਿਚਾਰੇ ਇਹ ਵੀ ਨਹੀਂ ਕਹਿ ਸਕਦੇ ਵੀ ਅਸੀਂ ਪੱਚ ਲਵਾਏ ਆ। ਆ ਹੁਣ ਕੋਈ ਆਮ ਆਦਮੀ ਪਾਰਟੀ ਵਾਲਾ ਤੁਹਾਨੂੰ ਜ਼ੀਰੋ ਬਿੱਲ ਦੀ ਗੱਲ ਕਰਦਾ ਨਜ਼ਰ ਨਹੀਂ ਆਊਗਾ। ਕਿਉਂ? ਕਿਉਂਕਿ ਜ਼ੀਰੋ ਬਿੱਲ ਆ ਹੀ ਨਹੀਂ ਰਹੇ, ਲੋਕਾਂ ਨੂੰ ਤਾਂ ਡਬਲ ਡਬਲ ਬਿੱਲ ਆ ਰਹੇ ਆ। ਇੱਕ ਵੀ ਸਕੂਲ ਜਿਹੜਾ ਭਗਵੰਤ ਮਾਨ ਕੇਜਰੀਵਾਲ ਦੀ ਸਰਕਾਰ ਨੇ ਬਣਾਇਆ ਹੋਵੇ, ਉਹ ਸਾਡੇ ਬਣਾਏ ਹੋਏ ਸਕੂਲ, ਉਹਨਾਂ ਨੂੰ ਉਹ ਸਕੂਲ ਆਫ ਐਮੀਨੈਂਸ ਨਾਮ ਬਦਲਣ ਨਾਲ ਕੁਝ ਹੁੰਦਾ? ਬਦਕਿਸਮਤੀ ਆ ਲੁਧਿਆਣੇ ਦੀ ਵੀ ਜਿੰਨੇ ਇੱਥੋਂ ਐਮਪੀ ਬਣਦੇ ਉਹ ਸਭ ਬਾਹਰੀ ਨੇ। ਪਹਿਲਾਂ ਬਿੱਟੂ ਬਾਹਰੀ ਸੀ, 5 ਸਾਲ ਲੱਭਦਾ ਹੀ ਨਹੀਂ ਸੀ, 10 ਸਾਲ ਲੋਕਾਂ ਨੇ ਅੱਡੀਆਂ ਘਸਾ ਲੀਆਂ, ਇਹਨੇ ਕਿਸੇ ਦਾ ਨਾ ਟੈਲੀਫੋਨ ਚੱਕਿਆ, ਨਾ ਕੋਈ ਕੰਮ ਕਰਾਇਆ। ਮਹੀਨਾ 2 ਮਹੀਨੇ ਪਹਿਲਾਂ ਆ ਕੇ ਇੱਥੇ ਗੇੜੇ ਕੱਢਣ ਲੱਗ ਗਏ ਜੀ, ਕਦੇ ਟੋਲਾਂ ਤੇ ਬਹਿ ਗਏ ਲੋਕਾਂ, ਮਤਲਬ ਬੇਵਕੂਫ ਬਣਾਉਣ ਦਾ ਕੰਮ। ਵੀ ਕਾਂਗਰਸ ਨੇ, ਜਿਹਨੇ ਸਿੱਖਾਂ ਦਾ ਤੇ ਪੰਜਾਬ ਦਾ ਹਮੇਸ਼ਾ ਨੁਕਸਾਨ ਕੀਤਾ, ਉਹ ਚਾਹੇ ਗੱਲ ਹੋਵੇ ਦਰਬਾਰ ਸਾਹਿਬ ਤੇ ਹਮਲੇ ਦੀ, ਉਹ ਚਾਹੇ ਗੱਲ ਹੋਵੇ 84 ਦੇ ਦੰਗਿਆਂ ਦੀ, ਉਹ ਚਾਹੇ ਗੱਲ ਹੋਵੇ ਉਹ ਤੋਂ ਪਹਿਲਾਂ ਸ਼ਿਮਲਾ ਸਮਝੌਤੇ ਦੀ, ਜਿਹਦੇ 'ਚ ਸਾਡੇ ਤੋਂ ਪਾਣੀ ਖੋਹਣ ਦਾ ਜਿਹੜਾ ਕੰਮ ਆ, ਉਹ ਇਸ ਕਾਂਗਰਸ ਸਰਕਾਰ ਦਾ ਕੀਤਾ ਹੋਇਆ। ਹਿੰਦੂ ਸਿੱਖ ਭਾਈਚਾਰੇ ਦੀ ਜੇ ਕੋਈ ਗੱਲ ਕਰਨ ਵਾਲੀ ਪਾਰਟੀ ਆ, ਹੈਂ ਜੀ, ਉਹ ਸ਼੍ਰੋਮਣੀ ਅਕਾਲੀ ਦਲ ਆ। ਉਹ ਸੁਪਰੀਮ ਕੋਰਟ ਦੀ ਜੱਜਮੈਂਟ ਨਾਲ ਭਵਯ ਮੰਦਰ ਰਾਮ ਦਾ ਬਣਿਆ, ਜਿਹਦੀ ਸਾਰਿਆਂ ਨੂੰ ਵਧਾਈ ਆ, ਸਭ ਨੇ ਉਹਨੂੰ ਐਕਸੈਪਟ ਕੀਤਾ। ਕਿਉਂ? ਕਿਉਂਕਿ ਉਹ ਸੁਪਰੀਮ ਕੋਰਟ ਦੇ ਆਦੇਸ਼ ਨਾਲ ਬਣਿਆ ਸੀ। ਮੁਸਲਮ ਭਾਈਚਾਰੇ ਨੇ ਵੀ ਐਕਸੈਪਟ ਕੀਤਾ, ਸਿੱਖਾਂ ਨੇ ਵੀ, ਕ੍ਰਿਸਚਨਾਂ ਨੇ ਵੀ, ਸਭ ਨੇ ਐਕਸੈਪਟ ਕੀਤਾ, ਕਿਉਂਕਿ ਉਹ ਸੁਪਰੀਮ ਕੋਰਟ ਦੇ ਆਦੇਸ਼ ਨਾਲ ਬਣਿਆ ਸੀ। ਹੁਣ ਇਹ ਕਹਿੰਦੇ ਆ, "हम उनको लाएंगे जो राਮ को ਲਾਏ।" ਇਹ ਰਾਮ ਨੂੰ ਕਿਵੇਂ ਲਿਆਏ ਆ, ਮੈਨੂੰ ਸਮਝ ਨਹੀਂ। ਬੀਜੇਪੀ ਨੇ ਉਹਨੂੰ ਵੀ ਵੇਚਣ 'ਚ ਕੋਈ ਕਸਰ ਨਹੀਂ ਛੱਡੀ। ਜਿਹੜੇ ਇਹ ਗੱਲ ਕਹਿੰਦੇ ਆ, "हम उनको लाएंगे ਜੋ ਰਾਮ को ਲਾਏ हैं", ਇਹ ਰਾਮ ਨੂੰ ਲਿਆਉਣ ਵਾਲਾ ਕੋਈ ਨਹੀਂ, ਔਰ ਲੋਕਾਂ ਨੇ ਇਹਨਾਂ ਦੀ ਇਹ ਗੱਲ ਦੇਖ ਹੀ ਲਈ ਆ।
ਮੁਕਾਬਲਾ ਕਿਉਂ ਸਮਝਦੇ ਹੋ? ਬਿੱਟੂ ਨੂੰ ਤਾਂ ਚਲੋ ਕਹਿੰਦੇ ਤੁਸੀਂ ਨਹੀਂ ਮਿਲਣਾ, ਕਾਂਗਰਸੀ ਬਾਹਰੋਂ ਆਏ ਨੇ, ਫਿਰ ਮੁਕਾਬਲਾ ਕਿਹਦੇ ਨਾਲ ਹੋਊ?
ਸਾਡਾ ਮੁਕਾਬਲਾ ਕਾਂਗਰਸ ਨਾਲ, ਕਿਉਂਕਿ ਇਹ ਤਿੰਨੇ ਹੀ ਕਾਂਗਰਸੀ ਨੇ, ਜਿਹਦੇ ਨਾਲ ਵੀ ਹੋਵੇ ਉਹ ਕਾਂਗਰਸ ਨਾਲ ਹੀ ਆ, ਕਿਉਂਕਿ ਇਹ ਕੋਈ ਮਹੀਨਾ ਪਹਿਲਾਂ, ਕੋਈ 2 ਸਾਲ ਪਹਿਲਾਂ,
ਮਤਲਬ ਕੈਂਡੀਡੇਟ ਨਾਲ ਨਹੀਂ ਆ।
ਕੈਂਡੀਡੇਟ ਨਾਲ ਨਹੀਂ, ਪਾਰਟੀ ਕਾਂਗਰਸ ਨਾਲ ਮੁਕਾਬਲਾ, ਉਹ ਕੋਈ ਵੀ ਹੋ ਸਕਦਾ, ਤਿੰਨੇ ਹੀ ਕਾਂਗਰਸੀਆਂ ਚੋਂ ਕੋਈ ਵੀ ਹੋ ਸਕਦਾ।
ਮੁਕਾਬਲੇ 'ਚ ਬਾਜੀ
ਸਰਦਾਰ ਰਣਜੀਤ ਸਿੰਘ ਢਿੱਲੋਂ, ਜਿਨ੍ਹਾਂ ਦਾ ਪੰਥਕ ਸੋਚ, ਪੰਥਕ ਵਿਚਾਰਧਾਰਾ ਤੇ ਗੁਰਸਿੱਖ ਜੀਵਨ, ਝੂਠ, ਫਰੇਬ ਔਰ ਜਿਹੜੇ ਛਿੱਟੇ ਆ ਨਾ, ਉਹ ਉਹਨਾਂ ਦੀ ਚਿੱਟੀ ਚਾਦਰ ਤੇ ਨਹੀਂ ਹੈਗੇ।
ਸੱਤਾ ਦੇ ਮਹਾ ਸੰਗਰਾਮ ਦੇ ਵਿੱਚ ਇਸ ਵੇਲੇ ਸਿਆਸਤ ਪੂਰੀ ਤਰ੍ਹਾਂ ਭਖ ਚੁੱਕੀ ਹੈ। ਅਗਰ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਮਹਾਨਗਰ ਦੀ ਗੱਲ ਕਰੀਏ ਤੇ ਹੌਟ ਸੀਟ ਬਣੀ ਹੋਈ ਹੈ, ਜਿੱਥੇ ਚਾਰੋਂ ਪਾਰਟੀਆਂ ਆਹਮਣੋ ਸਾਹਮਣੇ ਨੇ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ ਤੇ ਆਮ ਆਦਮੀ ਪਾਰਟੀ। ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਮੈਦਾਨ 'ਚ ਖੜੇ ਕਰ ਦਿੱਤੇ ਨੇ। ਅਗਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਤੇ ਸ਼੍ਰੋਮਣੀ ਅਕਾਲੀ ਦਲ ਦੇ ਸਿਪਾਹ ਸਲਾਰ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਭਈ ਪੰਜਾਬ ਦੀ ਇੱਕੋ ਇੱਕ ਪਾਰਟੀ ਹੈ ਜਿਹੜੀ ਪੰਥਕ ਪਾਰਟੀ ਆ ਤੇ ਪੰਜਾਬੀਆਂ ਦੀ ਪਾਰਟੀ ਹੈ, ਬਾਕੀ ਸਾਰੀਆਂ ਪਾਰਟੀਆਂ ਬਾਹਰੋਂ ਆਈਆਂ, ਦਿੱਲੀ ਦੀਆਂ ਪਾਰਟੀਆਂ। ਗੱਲ ਕਰ ਲੈਂਦੇ ਆ, ਪੁੱਛ ਲੈਂਦੇ ਆ, ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਪੋਕਸਮੈਨ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਤੋਂ ਹਰਜਿੰਦਰ ਸਿੰਘ ਗਰਚਾ ਜੀ, ਬੌਬੀ ਜੀ। ਬੌਬੀ ਜੀ, ਬਹੁਤ ਬਹੁਤ ਸਵਾਗਤ ਹੈ। ਕਿਸ ਤਰ੍ਹਾਂ ਦੇਖਦੇ ਹੋ, ਮਾਹੌਲ ਗਰਮ ਹੋ ਰਿਹਾ ਔਰ ਪਹਿਲੀ ਤਰੀਕ ਵੀ ਆ ਰਹੀ ਹੈ, ਔਰ ਜਿਹੜਾ ਇੱਕ ਗੱਲ ਕਹੀ ਹੈ ਸੁਖਬੀਰ ਜੀ ਨੇ, ਉਹ ਕਿੱਥੇ ਤੱਕ ਸਹੀ ਮੰਨਦੇ ਹੋ?
ਦੇਖੋ, ਸੁਖਬੀਰ ਜੀ ਨੇ ਜਿਹੜੀ ਗੱਲ ਕਹੀ ਆ, ਉਹ ਸੁਖਬੀਰ ਜੀ ਦੀ ਗੱਲ ਨਹੀਂ ਹੈ, ਉਹ ਸੱਚਾਈ ਆ। ਔਰ ਉਹ ਸ਼੍ਰੋਮਣੀ ਅਕਾਲੀ ਦਲ ਦਾ ਲੋਕਾਂ ਨਾਲ ਜਿਹੜਾ ਵਚਨ ਆ, ਜਿਸ ਗੱਲ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਆਈ ਆ, ਉਹ ਉਹਦਾ ਬੇਸ ਆ।
ਅੱਛਾ ਜੀ।
ਕਿਉਂਕਿ ਰੀਜਨਲ ਪਾਰਟੀ ਹੋਰ ਕੋਈ ਹੈ ਹੀ ਨਹੀਂ। ਇਹ ਜਿੰਨੀਆਂ ਦਿੱਲੀ ਵਾਲੀਆਂ ਪਾਰਟੀਆਂ ਨੇ, ਆਮ ਆਦਮੀ ਪਾਰਟੀ ਆ, ਬੀਜੇਪੀ ਆ, ਇਹ ਕਾਂਗਰਸ ਆ, ਇਹ ਦਿੱਲੀ ਤੋਂ ਚੱਲਦੀਆਂ ਨੇ। ਜਦੋਂ ਸ਼ੰਭੂ ਦਾ ਬਾਰਡਰ ਲੰਘ ਜਾਂਦੀਆਂ ਨਾ, ਇਹਨਾਂ ਦੀ ਮਜਬੂਰੀ ਬਣ ਜਾਂਦੀ ਹੈ। ਇਹਨਾਂ ਨੇ ਕਹਿਣਾ ਵੀ ਹਰਿਆਣੇ ਨੂੰ ਵੀ ਪਾਣੀ ਚਾਹੀਦਾ, ਉਹ ਕੇਜਰੀਵਾਲ ਕਹਿੰਦਾ ਦਿੱਲੀ ਨੂੰ ਵੀ ਪਾਣੀ ਪੰਜਾਬ ਦਾ ਚਾਹੀਦਾ। ਇਸ ਲਈ ਜਿਹੜਾ ਬੰਦਾ ਇਹ ਕਹਿੰਦਾ, ਜਿਹੜੀ ਪਾਰਟੀ ਇਸ ਗੱਲ ਤੇ ਪਹਿਰਾ ਦਿੰਦੀ ਆਈ ਆ ਬਈ ਪੰਜਾਬ 'ਚ ਇੱਕ ਬੂੰਦ ਵੀ ਪਾਣੀ ਕਿਸੇ ਨੂੰ ਹੋਰ ਨੂੰ ਦੇਣ ਨੂੰ ਹੈ ਨਹੀਂਗਾ, ਪੰਜਾਬ ਦਾ ਹੀ ਹੱਕ ਆ ਇਹਨਾਂ ਸਾਰੀਆਂ ਚੀਜ਼ਾਂ ਤੇ, ਔਰ ਪੰਜਾਬ ਦੇ ਮੁੱਦੇ ਪੰਜਾਬ ਤੋਂ ਚੱਕਦੇ ਆ, ਪੰਜਾਬ ਦੇ ਲੋਕਾਂ ਲਈ ਦੂਜਾ ਕੋਈ ਗੱਲ ਨਹੀਂ ਹੈ, ਉਹ ਕੱਲੀ ਸਾਡੀ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ ਆ। ਇਸ ਲਈ ਇਹ 100% ਉਹਨਾਂ ਦੀ ਗੱਲ ਠੀਕ ਆ, ਉਹਨਾਂ ਦਾ ਵਿਚਾਰ ਠੀਕ ਆ, ਉਹਨਾਂ ਦੀ ਕਹਿਣੀ ਤੇ ਕਥਨੀ ਠੀਕ ਆ।
ਕੀ ਇਸ ਲੋਕ ਸਭਾ ਦੇ ਚੁਣਾਵ ਦੇ ਵਿੱਚ ਇਹ ਜਿਹੜਾ ਗੱਲ ਹੈ, ਇਹ ਲੋਕਾਂ ਦੇ ਜ਼ਿਹਨ 'ਚ ਪਾਓਗੇ ਤੁਸੀਂ? ਕਿਉਂਕਿ ਪਿਛਲੇ ਅਸੀਂ ਦੇਖਿਆ, ਹਾਲਾਂਕਿ 10 ਸਾਲ ਲਗਾਤਾਰ ਵੀ ਰਾਜ ਤੁਸੀਂ ਕੀਤਾ, ਪਿਛਲੇ 10 ਸਾਲਾਂ 'ਚ ਰਾਜ ਨਹੀਂ ਕੀਤਾ, ਉਦੋਂ ਗੱਲ ਕਿਉਂ ਨਹੀਂ ਪਈ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੋਂ ਕਈ ਲੋਕ ਦੂਸਰੀਆਂ ਪਾਰਟੀਆਂ 'ਚ ਵੀ ਸ਼ਾਮਲ ਹੋ ਗਏ।
ਦੇਖੋ, ਦੂਸਰੀਆਂ ਪਾਰਟੀਆਂ 'ਚ ਤਾਂ ਲੋਕ ਜਾਂ ਤਾਂ ਡਰ ਦੇ ਮਾਰੇ ਆ, ਹੁਣ ਪਿੱਛੇ ਜੇ ਇੱਕ ਸਾਡੇ ਲੀਡਰ ਨੇ ਜਿਹੜੇ ਛੜੱਪਾ ਮਾਰ ਕੇ ਦੂਜੇ ਪਾਸੇ ਗਏ ਨੇ, ਹਨਾ ਜੀ, ਉਹ ਪੰਜਵੀਂ ਪਾਰਟੀ ਬਦਲੀ ਆ ਉਹਨਾਂ ਨੇ।
ਕਾਕਾ ਸੂਦ ਦੀ ਗੱਲ ਕਰ ਰਹੇ।
ਕਾਕਾ ਸੂਦ ਜੀ, ਉਹਨਾਂ ਨੇ ਤਾਂ ਕੋਈ ਪਾਰਟੀ ਛੱਡੀ ਨਹੀਂ। ਹੁਣ ਇੱਕ ਬੀਐਸਪੀ ਰਹਿੰਦੀ ਆ ਜਿਹਦੇ ਚੋਂ ਗਏ ਨਹੀਂ, ਤੇ ਮੈਨੂੰ ਆਸ ਆ ਵੀ ਹੁਣ ਉਹਨਾਂ ਦਾ ਜਿਹੜਾ ਅਗਲਾ ਛੜੱਪਾ ਉਹ ਬੀਐਸਪੀ ਚ ਹੋਊਗਾ, ਕਿਉਂਕਿ ਉਹਨਾਂ ਨੇ ਪੀਡੀਏ, ਆਰਪੀਏ, ਕੋਈ ਅਲਾਇੰਸ, ਕੋਈ ਪਾਰਟੀ, ਚਾਹੇ ਉਹ ਕਦੇ ਬੀਜੇਪੀ, ਕਦੇ ਕਾਂਗਰਸ, ਕਦੇ ਅਕਾਲੀ ਦਲ, ਉਹਨਾਂ ਨੇ ਕੋਈ ਛੱਡੀ ਨਹੀਂ। ਇਸ ਲਈ ਇਹ ਤਾਂ ਓਪਰਚੁਨਿਸਟ ਲੋਕ ਨੇ, ਇੱਕ ਗੱਲ। ਦੂਸਰੀ ਗੱਲ, ਇਹ ਜਿਹੜੀ ਹੁਣ ਦੀ ਸੱਤਾ ਸੈਂਟਰ ਦੀ, ਉਹ ਪ੍ਰੈਸ਼ਰ ਪਾਉਂਦੀ ਆ ਲੋਕਾਂ ਤੇ। ਉਹ ਮੇਰੇ ਸਾਹਮਣੇ ਲਿਆਓ ਕਾਕਾ ਸੂਦ ਜੀ ਨੂੰ, ਜਿਹੜੇ ਰੋ ਰੋ ਕੇ ਇਹ ਗੱਲ ਕਹਿੰਦੇ ਮੇਰੇ ਤੇ ਇਨਕਮ ਟੈਕਸ ਦਾ ਪ੍ਰੈਸ਼ਰ ਆ, ਮੇਰਾ ਤਾਂ ਘਰ ਟੁੱਟ ਜੂਗਾ, ਮੈਨੂੰ ਮਾਫ ਕਰੋ, ਮੈਂ ਆਪਦੀ ਮਰਜ਼ੀ ਨਾਲ ਨਹੀਂ ਚੱਲਿਆ, ਮੈਨੂੰ ਬੀਜੇਪੀ ਵਾਲੇ ਧਮਕੀ ਦੇ ਕੇ ਲੈ ਕੇ ਜਾ ਰਹੇ ਆ। ਸੋ ਇਸ ਤਰ੍ਹਾਂ ਦੇ ਜਿਹੜੇ ਛੜੱਪੇਬਾਜ਼ੀ ਆ, ਜਿੰਨੇ ਕੈਂਡੀਡੇਟ ਲੁਧਿਆਣਾ 'ਚ ਨੇ ਸਭ ਛੜੱਪੂ ਨੇ, ਸਿਵਾਏ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਛੱਡ ਕੇ, ਜਿਨ੍ਹਾਂ ਦੀ ਚਿੱਟੀ ਚਾਦਰ ਵਰਗਾ ਜੀਵਨ ਆ, 27 ਸਾਲ ਦਾ ਪਬਲਿਕ ਜੀਵਨ ਆ, ਉਹਨਾਂ ਦਾ ਇਹਨਾਂ ਲੋਕਾਂ ਨਾਲ ਕੋਈ ਮੁਕਾਬਲਾ ਹੀ ਨਹੀਂ ਹੈ। ਸਾਡਾ ਮੁਕਾਬਲਾ ਕਾਂਗਰਸ ਸੋਚ ਨਾਲ ਆ, ਕਿਉਂਕਿ ਇਹ ਤਿੰਨੇ ਹੀ ਜਿਹੜੇ, ਚਾਹੇ ਉਹ ਬੀਜੇਪੀ ਦਾ ਕੈਂਡੀਡੇਟ ਆ, ਉਹ ਮਹੀਨਾ ਪਹਿਲਾਂ ਭੱਜਿਆ ਕਾਂਗਰਸ ਚੋਂ, ਚਾਹੇ ਉਹ ਪੱਪੀ ਪ੍ਰਾਸ਼ਰ ਜੀ ਨੇ, ਉਹ 2 ਸਾਲ ਪਹਿਲਾਂ ਡੈਪੂਟੇਸ਼ਨ ਤੇ ਗਏ ਨੇ, ਚਾਹੇ ਹੁਣ ਇਹ ਰਾਜਾ ਵੜਿੰਗ ਜੀ ਆਏ ਨੇ, ਤਾਂ ਇਹ ਵਿਚਾਰੇ ਬਠਿੰਡੇ ਤੋਂ ਡੈਪੂਟੇਸ਼ਨ ਤੇ ਆਏ ਆ, ਪੈਰਾਸ਼ੂਟ ਕੈਂਡੀਡੇਟ ਨੇ, ਠੀਕ ਆ। ਇੱਕ ਤਾਂ ਇਹ ਬਾਹਰੀ ਨੇ ਤੇ ਦੂਜੇ ਜਿਹੜੇ ਕੈਂਡੀਡੇਟ ਨੇ ਉਹ ਸਾਰੇ ਤਿੰਨੇ ਹੀ ਕਾਂਗਰਸੀ ਨੇ।
ਇਸ ਲਈ
ਤੁਸੀਂ ਕਹਿੰਦੇ ਦਲ ਬਦਲੂ ਵਾਲਾ ਦਾ ਤੁਹਾਡਾ ਇੱਥੇ ਕੋਈ ਲੋਕੀ ਮਤਲਬ ਉਹਨੂੰ ਮੂੰਹ ਨਹੀਂ ਲਗਾਉਣਗੇ?
ਇਹ ਤਾਂ ਹੁਣ ਕਹਿੰਦੇ ਬਈ ਨਾਈਆ ਵਾਲ ਕਿੱਡੇ ਕਿੱਡੇ ਕਾ, ਉਹ ਕਹਿੰਦੇ ਜਜਮਾਨ ਮੂਹਰੇ ਡਿੱਗਣਗੇ। ਆ 1 ਤਰੀਕ ਨੂੰ ਸਾਰਾ ਕੁਝ ਪਤਾ ਲੱਗ ਜਾਣਾ। ਸਾਡਾ ਇਹ ਪੱਕਾ ਵਿਸ਼ਵਾਸ ਆ, ਦ੍ਰਿੜ ਨਿਸ਼ਚੈ ਵੀ ਜਿਹੜੇ ਪੰਜਾਬ ਦੇ ਲੋਕ ਨੇ ਉਹ ਬੜੇ ਸਜੱਗ ਨੇ, ਉਹ ਬੜੇ ਹਰ ਚੀਜ਼ ਨੂੰ ਦੇਖਣ ਪਰਖਣ ਵਾਲੇ ਤੇ ਉਹਦੇ ਹਿਸਾਬ ਨਾਲ ਆਪਦੇ ਮਨ ਨਾਲ ਵੋਟ ਪਾਉਣ ਵਾਲੇ ਲੋਕ ਨੇ। ਔਰ ਜਿਹੜੀ ਪੰਜਾਬ ਦੇ ਲੋਕਾਂ ਦਾ ਇੱਕ ਮਨ ਹੁੰਦਾ ਨਾ ਬਈ ਤੁਹਾਡੀ ਇਮਾਨਦਾਰੀ ਰਹਿਣੀ ਚਾਹੀਦੀ ਹੈ ਜਿਹਦੇ ਨਾਲ ਵੀ ਰਹੋ। ਜੇ ਤੁਸੀਂ ਉਹਦੇ ਪਿੱਠ ਛੁਰਾ ਮਾਰ ਕੇ ਦੂਜੇ ਆਪਾਂ ਸਮਾਜ 'ਚ ਦੇਖਦੇ ਹਾਂ ਤਾਂ ਪੰਜਾਬ 'ਚ ਇਹੋ ਜਿਹੇ ਲੋਕਾਂ ਨੂੰ ਕੋਈ ਲਾਈਕ ਨਹੀਂ ਕਰਦਾ।
ਪਰ ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਤੇ, ਇੱਕ ਇੱਕ ਕਰਕੇ ਕਰ ਲੈਂਦੇ ਆ। ਆਮ ਆਦਮੀ ਪਾਰਟੀ ਕਹਿੰਦੇ ਲੋਕਾਂ ਨੇ ਸੋਚਿਆ ਸਮਝਿਆ ਨਹੀਂ, ਸਿੱਧੀਆਂ ਫਟੋਫਟ ਜਿਹੜੀਆਂ 92 ਸੀਟਾਂ ਦੇ ਦਿੱਤੀਆਂ। ਔਰ ਹੁਣ ਕੀ ਲੋਕ ਉਹ 92 ਸੀਟਾਂ ਦੇ ਆਧਾਰ ਤੇ ਲੋਕ ਸਭਾ ਦਾ ਚੁਣਾਵ ਅੱਗੇ ਵੋਟ ਪਾਉਣਗੇ? ਸਮਝਦੇ ਹੋ ਤੁਸੀਂ ਆਮ ਆਦਮੀ ਪਾਰਟੀ ਨੇ 2 ਸਾਲਾਂ 'ਚ ਕੁਝ ਕੀਤਾ?
ਦੇਖੋ, ਜਿਹੜੀ ਗੱਲ ਆ, ਪਹਿਲੀਆਂ 92 ਜਿਹੜੀਆਂ ਸੀਟਾਂ ਨੇ ਜਿਤਾ ਕੇ ਪੰਜਾਬ ਦੀ ਸਰਕਾਰ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਈ ਹੈ ਨਾ, ਉਹਦੇ ਪਿੱਛੇ ਇੱਕ ਨਵਾਂ ਤਜਰਬਾ ਲੋਕਾਂ ਨੇ ਕੀਤਾ ਬਈ ਰਵਾਇਤੀ ਪਾਰਟੀਆਂ ਨੇ ਜਿਹੜੀਆਂ ਕਾਂਗਰਸ ਤੇ ਅਕਾਲੀ ਦਲ, ਉਹ ਕਾਫੀ ਸਮੇਂ ਤੋਂ ਰਾਜ ਕਰ ਰਹੀਆਂ ਸੀ। ਲੋਕਾਂ ਨੇ ਇਹ ਸੋਚਿਆ ਬਈ ਨਵੇਂ ਨੂੰ ਮੌਕਾ ਦੇ ਕੇ ਦੇਖੀਏ, ਸ਼ਾਇਦ ਉਹ ਕੁਝ ਚੰਗਾ ਇਹਨਾਂ ਨਾਲੋਂ ਜ਼ਿਆਦਾ ਡਿਫਰੈਂਟ ਕੁਝ ਕਰ ਸਕੇ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਆ ਗਿਆ, ਹੋਰ ਕਈ ਚੀਜ਼ਾਂ ਆ ਗਈਆਂ, ਪੜ੍ਹੇ ਲਿਖੇ ਲੋਕ ਆ ਗਏ। ਤਾਂ ਇਹ ਗੱਲ ਆ ਵੀ ਲੋਕਾਂ ਨੇ ਇੱਕ ਨਵਾਂ ਤਜਰਬਾ ਕੀਤਾ। ਹੁਣ ਉਹ ਤਜਰਬਾ ਜਿਹੜਾ ਉਹ ਮੂਧੇ ਮੂੰਹ ਔਂਧੇ ਮੂੰਹ ਡਿੱਗ ਪਿਆ। ਇਹਨਾਂ 2.5 ਸਾਲਾਂ 'ਚ ਸੜਕਾਂ ਨੂੰ ਚੰਨੀ ਨੇ ਪਿਛਲੀ ਵਾਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਬੋਲਦੇ ਵਿਧਾਨ ਸਭਾ 'ਚ ਕਿਹਾ ਸੀ, ਅਸੀਂ ਪੱਚ ਲਵਾਏ ਆ। ਸੜਕਾਂ ਸੁਖਬੀਰ ਬਾਦਲ ਨੇ ਬਣਾਈਆਂ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਈਆਂ ਸੀ, ਅਕਾਲੀ ਦਲ ਨੇ ਬਣਾਈਆਂ ਸੀ ਤੇ ਇਹਨਾਂ ਨੇ ਲਵਾਏ ਸੀ ਪੱਚ। ਤੇ ਆ ਪਿਛਲੇ 2.5 ਸਾਲਾਂ 'ਚ ਤਾਂ ਵਿਚਾਰੇ ਇਹ ਵੀ ਨਹੀਂ ਕਹਿ ਸਕਦੇ ਵੀ ਅਸੀਂ ਪੱਚ ਲਵਾਏ ਆ। ਇਸ ਲਈ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹ ਤਾਂ ਰੇਤਾ ਮਾਫੀਆ ਕੀ ਹਾਲ ਆ, ਅੱਜ ਰੇਤਾ ਕਿਸ ਭਾਅ ਵਿਕ ਰਿਹਾ।
ਉਹ ਕਹਿੰਦੇ 5 ਰੁਪਏ ਕਿਲੋ ਹੀ ਸਰਕਾਰੀ ਤੱਕੜੀਆਂ ਲਾਤੀਆਂ।
ਸਰਕਾਰੀ ਤੱਕੜੀ ਲਾਤੀ, ਤੁਹਾਨੂੰ 5 ਰੁਪਏ ਕਿਤੇ ਮਿਲਦਾ? ਮੇਰਾ ਖੁੱਲਾ ਚੈਲੰਜ ਆ, 5 ਰੁਪਏ ਕਿਤੇ ਰੇਤਾ ਹੋਵੇ। ਉਹ ਰੇਤਾ ਤਾਂ ਭਾਈ ਮਿਲਦਾ 3 ਗੁਣੇ ਭਾਅ ਤੇ ਅਕਾਲੀ ਦਲ ਨਾਲੋਂ, ਪਰ ਜਿਹੜੇ ਸਰਕਾਰ ਦੇ ਐਕਸਚੈਕਰਸ ਨੇ ਉਹਨਾਂ 'ਚ ਪੈਸਾ ਜਾ ਰਿਹਾ 40 ਕਰੋੜ ਸਾਲ ਦਾ, ਸਿਰਫ ਸਿਰਫ 40 ਕਰੋੜ। ਜੀਤੇ ਕੇਜਰੀਵਾਲ ਤੇ ਇਹ ਭਗਵੰਤ ਮਾਨ ਕਹਿੰਦੇ ਸੀ 40,000 ਕਰੋੜ ਇਕੱਠਾ ਕਰਾਂਗੇ, ਉਹ 40 ਕਰੋੜ ਇਕੱਠਾ ਕਰ ਰਹੇ ਆ, ਬਜਟ 'ਚ ਦੱਸਿਆ। ਤੇ ਤੁਹਾਨੂੰ ਫਿਰ ਪਤਾ ਹੀ ਆ ਨਾ, ਰੇਤਾ 3 ਗੁਣੇ ਭਾਅ ਤੇ ਤੇ ਬਜਟ ਪੰਜਾਬ ਸਰਕਾਰ ਨੂੰ 40 ਕਰੋੜ ਮਿਲ ਰਿਹਾ, ਇਹਦਾ ਮਤਲਬ ਬਾਕੀ ਦੇ ਪੈਸੇ ਤਾਂ ਮਾਫੀਆ ਖਾ ਰਿਹਾ।
ਤੇ ਹੁਣ ਮਾਫੀਆ ਇਹੀ ਚਲਾ ਰਹੇ ਆ ਨਾ। ਤੇ ਐਵੇਂ ਜਿਵੇਂ ਬਿਜਲੀ ਦੀ ਗੱਲ ਆ, ਪਿੱਛੇ ਸਾਡੀ ਪੰਜਾਬ ਬਚਾਓ ਯਾਤਰਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕੱਢੀ, ਸਰਦਾਰ ਸੁਖਬੀਰ ਸਿੰਘ ਬਾਦਲ ਹਲਕੇ ਹਲਕੇ ਪਿੰਡ ਪਿੰਡ ਗਏ। ਉੱਥੇ ਜਿਹੜੇ ਆਮ ਲੋਕ ਸੀ, ਗਰੀਬ ਲੋਕ ਸੀ, ਉਹ ਆਪਦੇ ਬਿੱਲ ਲੈ ਕੇ ਗੱਡੀ ਦੇ ਮੂਹਰੇ ਆ ਜਾਂਦੀਆਂ ਸੀ ਬੀਬੀਆਂ, ਬਈ ਇਹਨਾਂ ਦਾ ਕੀ ਕਰੀਏ, ਸਾਨੂੰ ਝੂਠ ਬੋਲ ਕੇ ਆ ਹੁਣ ਜ਼ੀਰੋ ਬਿੱਲ ਦੇ ਮੀਟਰਾਂ ਦੇ ਇੱਥੇ ਬੋਰਡ ਇਸ਼ਤਿਹਾਰ ਬਥੇਰੇ ਲਾਏ ਆ, ਆ ਹੁਣ ਕੋਈ ਆਮ ਆਦਮੀ ਪਾਰਟੀ ਵਾਲਾ ਤੁਹਾਨੂੰ ਜ਼ੀਰੋ ਬਿੱਲ ਦੀ ਗੱਲ ਕਰਦਾ ਨਜ਼ਰ ਨਹੀਂ ਆਊਗਾ। ਕਿਉਂ? ਕਿਉਂਕਿ ਜ਼ੀਰੋ ਬਿੱਲ ਆ ਹੀ ਨਹੀਂ ਰਹੇ, ਲੋਕਾਂ ਨੂੰ ਤਾਂ ਡਬਲ ਡਬਲ ਬਿੱਲ ਆ ਰਹੇ ਆ। ਜੇ ਡਬਲ ਡਬਲ ਬਿੱਲ ਆ ਰਹੇ ਆ ਤਾਂ ਫਿਰ ਉਹਦੀ ਵੀ ਹਵਾ ਨਿਕਲ ਗਈ। ਜਿਹੜਾ ਉੱਤੇ ਐਡ ਤੇ ਪੈਸਾ ਖਰਚ ਕੀਤਾ ਸੀ ਉਹ ਕਿੱਥੋਂ ਆਇਆ? 75,000 ਕਰੋੜ 2 ਸਾਲਾਂ 'ਚ ਲੈ ਲਿਆ, ਜਿਹੜਾ ਪਿਛਲੀਆਂ ਸਰਕਾਰਾਂ ਨੇ ਕਦੇ 9 ਸਾਲ ਦੀ ਟੈਨਿਓਰ 'ਚ ਅਕਾਲੀ ਦਲ ਨੇ ਪੁਲ ਬਣਾਏ, ਸੜਕਾਂ ਬਣਾਈਆਂ, ਫੋਰ ਲੇਨਾਂ ਬਣਾਈਆਂ, ਸਕੂਲ ਅਪਗ੍ਰੇਡ ਕੀਤੇ, ਸੁਵਿਧਾ ਸੈਂਟਰ ਬਣਾਏ, ਜਿਨ੍ਹਾਂ ਨੂੰ ਇਹਨਾਂ ਨੇ ਰੰਗ ਪਥਾ ਕੇ ਆਮ ਆਦਮੀ ਕਲੀਨਿਕ ਬਣਾ ਲਿਆ। ਉਹ ਸਾਰੀ ਦੇਣ ਆ ਜਿਹੜੀ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਣਥੱਕ ਮਿਹਨਤ ਔਰ ਪੰਜਾਬ ਲਈ ਜਿਹੜਾ ਦ੍ਰਿੜ ਨਿਸ਼ਚੈ ਸੀ ਕੰਮ ਕਰਨ ਦਾ, ਉਹਦਾ ਨਤੀਜਾ ਸੀ। ਅੱਜ
ਉਹ ਤਾਂ ਕਹਿ ਰਹੇ ਅਸੀਂ ਸਭ ਤੋਂ ਵੱਧ ਕਲੀਨਿਕ ਦਿੱਲੀ ਦੀ ਤਰਜ਼ ਤੇ ਅਸੀਂ 500 ਕਿੰਨੇ ਕਲੀਨਿਕ ਬਣਾਤੇ, ਲੋਕਾਂ ਨੇ ਕਹਿੰਦੇ ਬਿਲਡਿੰਗਾਂ ਰੱਖੀਆਂ ਸੀ, ਅਸੀਂ ਤਾਂ ਕਲੀਨਿਕ ਬਣਾਤੇ। ਫਿਰ ਐਜੂਕੇਸ਼ਨ ਦੇ ਸਕੂਲ ਕਿੰਨੇ ਵਧੀਆ ਆਦਰਸ਼ ਸਕੂਲ ਬਣਾਤੇ। ਉਹ ਕਹਿੰਦੇ ਅਸੀਂ ਵਿਕਾਸ ਜਿੰਨਾ 2 ਸਾਲਾਂ 'ਚ ਕੀਤਾ ਕਿਸੇ ਸਰਕਾਰ ਨੇ ਨਹੀਂ ਕੀਤਾ।
ਕਿਹੜਾ ਆਦਰਸ਼ ਸਕੂਲ ਇੱਕ ਵੀ ਮੈਨੂੰ ਤੁਸੀਂ ਦੱਸੋ, ਤੁਸੀਂ ਸਾਰੇ ਪੰਜਾਬ 'ਚ ਘੁੰਮਦੇ ਹੋ, ਪੱਤਰਕਾਰ ਹੋ, ਮੈਨੂੰ ਦੱਸੋ ਇੱਕ ਵੀ ਸਕੂਲ ਜਿਹੜਾ ਭਗਵੰਤ ਮਾਨ ਕੇਜਰੀਵਾਲ ਦੀ ਸਰਕਾਰ ਨੇ ਬਣਾਇਆ ਹੋਵੇ। ਉਹ ਸਾਡੇ ਬਣਾਏ ਹੋਏ ਸਕੂਲ ਉਹਨਾਂ ਨੂੰ ਉਹ ਸਕੂਲ ਆਫ ਐਮੀਨੈਂਸ ਨਾਮ ਬਦਲਣ ਨਾਲ ਕੁਝ ਹੁੰਦਾ?
ਸਕੂਲ
ਉਹ ਜਿਹੜੀ ਸਕੀਮ ਸੀ ਕੁਝ ਕੈਪੀਟਲ ਕ੍ਰੀਏਟ ਕਰਨ ਦੀ ਪੰਜਾਬ 'ਚ, ਉਹ ਸੋਚ ਸਿਰਫ ਅਕਾਲੀ ਦਲ ਦੀ ਆ। ਉਹ ਚਾਹੇ ਥਰਮਲ ਪਲਾਂਟਾਂ ਦੀ ਗੱਲ ਆ, ਉਹ ਚਾਹੇ ਸੋਲਰ ਪਲਾਂਟਾਂ ਦੀ ਗੱਲ ਆ, ਉਹ ਚਾਹੇ ਜਿਹੜੇ ਪਾਣੀ ਵਾਲੇ ਪਲਾਂਟ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਬਿਜਲੀ ਪੈਦਾ ਕਰਨ ਵਾਲੇ ਹਾਈਡਲ ਪਾਵਰ ਪਲਾਂਟ, ਉਹ ਸਾਰੇ ਪਲਾਂਟ ਅਕਾਲੀ ਦਲ ਨੇ ਦਿੱਤੇ ਆ। ਇਹਨਾਂ ਨੇ ਤਾਂ 1 ਮੈਗਾਵਾਟ ਬਿਜਲੀ ਐਡ ਨਹੀਂ ਕੀਤੀ। ਜਿਹੜੀ ਸੋਲਰ ਦੀ ਰਫਤਾਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਔਰ ਬਿਕਰਮ ਮਜੀਠੀਆ ਜੀ ਉਹਦੇ ਮੰਤਰੀ ਸੀ ਉਸ ਮਹਿਕਮੇ ਦੇ, ਜੋ ਰਫਤਾਰ ਪੰਜਾਬ ਨੇ ਫੜੀ ਸੀ, ਤੁਸੀਂ ਜਾਣਦੇ ਹੁੰਦੇ ਹੋ, ਇੱਥੇ ਆ ਦੋਰਾਹੇ ਦੇ ਨਾਲ ਉਹ ਪ੍ਰੋਜੈਕਟ ਲੱਗਿਆ ਹੋਇਆ ਨਹਿਰ ਦੇ ਵਿੱਚ, ਤੇ ਜਿੰਨੀਆਂ ਗੱਲਾਂ, ਜਿੰਨੇ ਪ੍ਰੋਜੈਕਟ ਤਾਪ ਦੇ, ਬਾਇਓਮਾਸ ਦੇ ਸਾਡੀ ਸਰਕਾਰ 'ਚ ਅਸੀਂ ਸ਼ੁਰੂ ਕੀਤੇ ਸੀ, ਇਹਨਾਂ ਨੇ ਬਿਠਾਤੇ। ਇਹਨਾਂ ਨੇ ਤਾਂ ਉਹਨੂੰ ਵੀ ਅੱਗੇ ਨਹੀਂ ਲੈ ਕੇ ਗਏ। ਇਹਨਾਂ ਨੂੰ ਦੱਸੋ ਤੁਹਾਡੀ ਕੀ ਅਚੀਵਮੈਂਟ ਆ? ਇੱਕ ਇੱਕ ਮੈਗਾਵਾਟ ਬਿਜਲੀ ਇਹਨਾਂ ਨੇ ਪੈਦਾ ਨਹੀਂ ਕੀਤੀ, 1 ਮੈਗਾਵਾਟ। ਔਰ ਉਹ ਸਾਡੀ ਪੈਦਾ ਕੀਤੀ ਹੋਈ ਬਿਜਲੀ, ਸਾਡਾ ਸਰਪਲਸ ਕੀਤਾ ਹੋਇਆ ਬਿਜਲੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਪੰਜਾਬ ਨੂੰ ਬਿਜਲੀ ਦਾ ਸਰਪਲਸ ਕਰੂੰ, ਕਰਤਾ। ਔਰ ਉਸ ਸਰਪਲਸ ਬਿਜਲੀ ਨੂੰ ਖੇਡਾਂ ਖੇਡ ਕੇ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਮੂਰਖ ਤੇ ਬੇਵਕੂਫ ਬਣਾ ਕੇ, ਲੋਕਾਂ ਨੂੰ ਬਰਗਲਾ ਕੇ, ਇੱਕ ਨਵਾਂ ਇਹ ਕਹਿ ਕੇ ਬਈ ਅਸੀਂ ਵਧੀਆ ਕਰਾਂਗੇ, ਅਸੀਂ ਕੁਝ ਨਵਾਂ ਕਰਾਂਗੇ, ਲੋਕਾਂ ਦਾ ਅਕਲ ਕੱਢ ਕੇ 92 ਸੀਟਾਂ ਲਈਆਂ ਸੀ। ਹੁਣ ਹੱਥਾਂ ਤੇ ਜਿਹੜੀ ਸਰੋਂ ਆ ਨਾ, ਉਹ ਹੋਰ ਨਹੀਂ ਕੋਈ ਜਮਾ ਸਕਦਾ। ਉਹ ਅਕਾਲੀ ਦਲ ਜੋ ਕਹਿੰਦਾ ਉਹ ਕਰਕੇ ਦਿਖਾਉਂਦਾ, ਚਾਹੇ ਉਹ ਸ਼ਗਨ ਸਕੀਮ ਬੰਦ ਕਰੀ ਬੈਠੇ ਆ। 0.25% ਇਹਨਾਂ ਨੇ, ਤੁਸੀਂ ਕਾਰ ਸਕੂਟਰ ਲੈਣ ਜਾਂਦੇ ਹੋ, ਉਹਦੇ ਤੇ ਟੈਕਸ ਲਾਤਾ, ਉਹ ਤੁਹਾਡੀ ਜੇਬ ਚੋਂ ਕੱਢ ਰਿਹਾ, ਓਨੇ ਦੀ ਤਾਂ ਬਿਜਲੀ ਤੁਹਾਨੂੰ ਦੇਣੀ ਵੀ ਨਹੀਂ ਉਹਨੇ। ਸੇਮ ਜੇ ਤੁਸੀਂ ਉੱਥੋਂ ਲੈ ਲੈਂਦੇ ਹੋ, ਆਪਾਂ ਕਾਰ ਲੈਣ ਜਾਂਦੇ ਆ, ਆਪਾਂ ਕੋਈ ਪ੍ਰਾਪਰਟੀ ਖਰੀਦਦੇ ਆ, 0.25% ਆ ਜਿਹੜਾ, 0.25% ਉਹ ਤੁਹਾਨੂੰ ਲੱਗ ਜਾਂਦਾ ਉਹਦੇ ਤੇ ਟੈਕਸ, ਤੇ ਤੁਸੀਂ ਉੱਥੇ ਫਿਰ ਕਿੱਥੇ ਖੜੇ ਹੋ? ਗੱਲ ਜਿਵੇਂ ਮੋਦੀ ਸਾਹਿਬ ਪਿਛਲੇ 10 ਸਾਲ ਤੋਂ ਹਰ ਆਦਮੀ ਦੀ ਜੇਬ ਚੋਂ ਐ ਕੈਂਚੀ ਨਾਲ ਐ ਜੇਬ ਚੋਂ ਪੈਸੇ ਕੱਢ ਰਹੇ ਹੋ, ਜੇਬ ਕਤਰੇ ਨੇ। ਕਿਉਂ ਨੇ ਜੇਬ ਕਤਰੇ? ਕਰੂਡ ਆਇਲ ਦੀਆਂ ਕੀਮਤਾਂ ਲਗਾਤਾਰ ਘਟਦੀਆਂ ਰਹੀਆਂ, ਲਗਾਤਾਰ ਘਟਦੀਆਂ ਰਹੀਆਂ, ਔਰ ਇਹਨਾਂ ਨੇ ਤੇਲ ਦੀਆਂ ਕੀਮਤਾਂ ਲਗਾਤਾਰ ਵਧਾਈਆਂ, ਲਗਾਤਾਰ ਵਧਾਈਆਂ। ਜ਼ਿਮੀਂਦਾਰ ਨੂੰ ਜਿਹੜੀ ਡੀਜ਼ਲ ਤੇ ਸਬਸਿਡੀ ਸੀ ਉਹ ਖਾ ਲਈ। ਹਰ ਆਦਮੀ ਜਿਹੜਾ ਆਮ ਆਦਮੀ ਆ, ਉਹ ਸਵੇਰੇ ਜੌਬ ਤੇ ਜਾਂਦਾ, ਘਰ ਦਾ ਕੁਝ ਵੀ ਲੈ ਕੇ ਆਉਂਦਾ, GST ਹਰ ਚੀਜ਼ ਤੇ ਲਾਈ ਹੋਈ ਆ। ਮਤਲਬ ਜਿਹੇ ਜਿਹੇ ਉਹ ਜੇਬ ਕਤਰੇ ਆ, ਉਹੋ ਜਿਹਾ ਜੇਬ ਕਤਰਾ ਇਹ ਆ ਜਿਹੜੀ ਪੰਜਾਬ ਸਰਕਾਰ ਆ। ਇਸ ਲਈ ਇਹ ਗੱਲ ਨਹੀਂ।
ਹਾਂ, ਗੱਲ ਲੰਬੀ ਹੋ ਰਹੀ। ਮੈਂ ਇਹ ਕਹਿਣਾ ਵੀ ਇੱਕ ਤਾਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ, ਦੂਸਰੀ ਆਪਾਂ ਗੱਲ ਕਰਦੇ ਹਾਂ ਕਾਂਗਰਸ ਦੀ, ਫਿਰ ਲਾਸਟ 'ਚ ਕਰਾਂਗੇ ਬੀਜੇਪੀ ਦੀ। ਦੋ ਦੋ ਇੱਕ ਇੱਕ ਸਵਾਲ ਹੈ ਕਿ ਕਾਂਗਰਸ ਪਾਰਟੀ ਨੇ ਜਿਹੜਾ ਆਪਣਾ ਪੰਜਾਬ ਸੂਬੇ ਪ੍ਰਧਾਨ ਦਿੱਤਾ ਇੱਥੇ ਲੁਧਿਆਣਾ ਅੰਦਰ, ਉਹ ਕਹਿੰਦੇ ਜੀ ਉਹ ਸਭ ਤੋਂ ਵਧੀਆ ਕੈਂਡੀਡੇਟ ਹੈ।
ਅੱਛਾ।
ਉਹਦੇ ਨਾਲ ਤੁਹਾਡਾ ਮੁਕਾਬਲਾ ਹੋਣਾ। ਕੀ ਸਮਝਦੇ ਹੋ?
ਦੇਖੋ, ਇਹ ਜਿਹੜੇ ਪੈਰਾਸ਼ੂਟ ਕੈਂਡੀਡੇਟ ਹੁੰਦੇ ਆ ਨਾ, ਦੇਖੋ, ਨਹੀਂ, ਸੂਬੇ ਦੇ ਪ੍ਰਧਾਨ ਤਾਂ ਠੀਕ ਨੇ, ਹੈਗੇ ਨੇ ਉਹ, ਉਹ ਬੜੇ ਸਤਿਕਾਰਯੋਗ ਨੇ ਐਜ਼ ਲੀਡਰ।
ਕਹਿੰਦਾ ਸੂਬਾ ਪ੍ਰਧਾਨ ਆ ਮੈਂ।
ਉਹ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ, ਸਾਡੇ ਸਤਿਕਾਰਯੋਗ ਨੇ, ਜਿਵੇਂ ਸਾਡੇ ਪ੍ਰਧਾਨ ਉਹਨਾਂ ਦੇ ਸਤਿਕਾਰਯੋਗ ਨੇ। ਇਹੀ ਜਿਹੀ ਹਾਂ, ਦੇਖੋ, ਉਹ ਲੁਧਿਆਣੇ ਦੀ ਬਦਕਿਸਮਤੀ ਹੈ, ਬਦਕਿਸਮਤੀ ਆ ਲੁਧਿਆਣੇ ਦੀ ਵੀ ਜਿੰਨੇ ਇੱਥੋਂ ਐਮਪੀ ਬਣਦੇ ਆ, ਉਹ ਸਭ ਬਾਹਰੀ ਨੇ।
ਪਿਛਲੀ ਵਾਰੀ ਬਠਿੰਡੇ ਤੋਂ ਲੜੇ ਸੀ।
ਪਹਿਲਾਂ ਬਿੱਟੂ ਬਾਹਰੀ ਸੀ, 5 ਸਾਲ ਲੱਭਦਾ ਹੀ ਨਹੀਂ ਸੀ। 10 ਸਾਲ ਲੋਕਾਂ ਨੇ ਅੱਡੀਆਂ ਘਸਾ ਲੀਆਂ, ਇਹਨੇ ਕਿਸੇ ਦਾ ਨਾ ਟੈਲੀਫੋਨ ਚੱਕਿਆ, ਨਾ ਕੋਈ ਕੰਮ ਕਰਾਇਆ। ਮਹੀਨਾ 2 ਮਹੀਨੇ ਪਹਿਲਾਂ ਆ ਕੇ ਇੱਥੇ ਗੇੜੇ ਕੱਢਣ ਲੱਗ ਗਏ ਜੀ, ਕਦੇ ਟੋਲਾਂ ਤੇ ਬਹਿ ਗਏ, ਲੋਕਾਂ ਮਤਲਬ ਬੇਵਕੂਫ ਬਣਾਉਣ ਦਾ ਕੰਮ। ਉਸ ਤੋਂ ਪਹਿਲਾਂ ਮਨੀਸ਼ ਤਿਵਾੜੀ ਸੀ ਜੀ, ਉਹ ਵੀ ਬਾਹਰੀ ਸੀ ਜੀ।
ਠੀਕ ਆ ਜੀ। ਹੁਣ ਪੰਜਾਬ ਦੀ ਕਾਂਗਰਸ ਦੀ ਬਦਕਿਸਮਤੀ ਆ, ਲੁਧਿਆਣੇ ਕਾਂਗਰਸ ਦੀ ਬਦਕਿਸਮਤੀ ਆ ਵੀ ਉਹਨਾਂ ਨੂੰ ਪੈਰਾਸ਼ੂਟ ਕੈਂਡੀਡੇਟ ਮਿਲਿਆ। ਉਹ ਚਾਹੇ ਇਹਨਾਂ ਦਾ ਪ੍ਰਧਾਨ ਹੋਵੇ ਪੰਜਾਬ ਦਾ ਜਾਂ ਕੋਈ ਹੋਵੇ, ਪਰ ਮੈਂ ਇਹ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ ਵੀ ਕਾਂਗਰਸ ਨੇ, ਜਿਹਨੇ ਸਿੱਖਾਂ ਦਾ ਤੇ ਪੰਜਾਬ ਦਾ ਹਮੇਸ਼ਾ ਨੁਕਸਾਨ ਕੀਤਾ, ਉਹ ਚਾਹੇ ਗੱਲ ਹੋਵੇ ਦਰਬਾਰ ਸਾਹਿਬ ਤੇ ਹਮਲੇ ਦੀ, ਉਹ ਚਾਹੇ ਗੱਲ ਹੋਵੇ 84 ਦੇ ਦੰਗਿਆਂ ਦੀ, ਉਹ ਚਾਹੇ ਗੱਲ ਹੋਵੇ ਉਹ ਤੋਂ ਪਹਿਲਾਂ ਸ਼ਿਮਲਾ ਸਮਝੌਤੇ ਦੀ, ਜਿਹਦੇ 'ਚ ਸਾਡੇ ਤੋਂ ਪਾਣੀ ਖੋਹਣ ਦਾ ਜਿਹੜਾ ਕੰਮ ਆ, ਉਹ ਇਸ ਕਾਂਗਰਸ ਸਰਕਾਰ ਦਾ ਕੀਤਾ ਹੋਇਆ। ਇਸ ਲਈ ਇਹ ਜਿਹੜੀਆਂ ਪਾਰਟੀਆਂ ਨੇ ਨਾ ਜੀ, ਇਹ ਪੰਜਾਬ ਲਈ ਹਮੇਸ਼ਾ ਵਿਤਕਰਾ ਰੱਖ ਕੇ ਮਨ 'ਚ ਕੰਮ ਕਰਨ ਵਾਲੀਆਂ ਪਾਰਟੀਆਂ, ਕਿਉਂਕਿ ਇਹ ਦਿੱਲੀ ਤੋਂ ਚੱਲਦੀਆਂ। ਇਹ ਦਿੱਲੀ ਨਾਲ ਪੰਜਾਬ ਦਾ ਕੀ ਰਿਸ਼ਤਾ, ਮੈਨੂੰ ਦੱਸਣ ਦੀ ਲੋੜ ਨਹੀਂ। ਸਾਡੇ ਪੰਜਾਬ ਦੇ ਤੇ ਲੁਧਿਆਣੇ ਦੇ ਲੋਕ ਖਾਸ ਕਰਕੇ ਭਲੀ ਭਾਂਤ ਜਾਣੂ ਨੇ ਬਈ ਜੇ ਕਦੇ ਇੰਡਸਟਰੀ ਨੂੰ ਲੁਧਿਆਣੇ ਦੀ ਨੂੰ ਸਭ ਤੋਂ ਵੱਧ ਸਹੂਲਤ ਦਿੱਤੀ ਆ, ਜਿੱਥੇ ਹਰ ਇੰਡਸਟਰੀਲਿਸਟ ਐ ਸਿੱਧਾ ਹੀ ਦਰਵਾਜ਼ਾ ਖੋਲ੍ਹ ਕੇ ਉਪ ਮੁੱਖ ਮੰਤਰੀ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਪਰੋਚ ਕਰ ਸਕਦਾ ਸੀ, ਆਪਦੀ ਗੱਲ ਕਹਿ ਸਕਦਾ ਸੀ, ਸਸਤੀ ਬਿਜਲੀ ਦੀ ਗੱਲ ਕਰ ਸਕਦਾ ਸੀ, ਸਹੂਲਤਾਂ ਦੀ, ਸੜਕਾਂ ਦੀ, ਹਰ ਤਰ੍ਹਾਂ ਦੀ ਗੱਲ ਕਰ ਸਕਦਾ ਸੀ। ਸਭ ਤੋਂ ਵੱਡੀ ਗੱਲ, ਹਿੰਦੂ ਸਿੱਖ ਭਾਈਚਾਰੇ ਦੀ ਜੇ ਕੋਈ ਗੱਲ ਕਰਨ ਵਾਲੀ ਪਾਰਟੀ ਆ, ਹੈ ਜੀ, ਉਹ ਸ਼੍ਰੋਮਣੀ ਅਕਾਲੀ ਦਲ ਆ। ਸਾਰੇ ਧਰਮਾਂ ਦਾ, ਸਰਬ ਧਰਮਾਂ ਦਾ ਜੇ ਕੋਈ ਸਨਮਾਨ ਕਰਨ ਵਾਲੀ ਗੱਲ ਆ, ਜੇ ਦੁਰਗਿਆਨਾ ਮੰਦਿਰ ਹਰਮੰਦਰ ਸਾਹਿਬ ਦੇ ਬਰਾਬਰ ਬਿਊਟੀਫਿਕੇਸ਼ਨ ਪ੍ਰੋਜੈਕਟ ਲਿਆਉਣ ਵਾਲਾ ਜੇ ਕੋਈ ਹੈ ਤਾਂ ਉਹ ਅਕਾਲੀ ਦਲ ਦੀ ਸਰਕਾਰ ਆ। ਰਾਮ ਤੀਰਥ ਨੂੰ ਜੇ ਕੋਈ ਬਣਾਉਣ ਵਾਲਾ ਤਾਂ ਉਹ ਅਕਾਲੀ ਦਲ ਦੀ ਸਰਕਾਰ ਆ। ਔਰ ਸਭ ਤੋਂ ਵੱਡੀ ਗੱਲ, ਉਹਦੀ ਵੇਟੇਜ ਅਸੀਂ ਨਹੀਂ ਮੰਗਦੇ, ਉਸ ਨਾਮ ਤੇ ਵੋਟ ਨਹੀਂ ਅਸੀਂ ਮੰਗਦੇ।
ਤੁਸੀਂ ਵੋਟ ਦੀ ਗੱਲ ਕਰਤੀ ਤੇ ਵੋਟ ਇਸ ਵੇਲੇ ਪ੍ਰਧਾਨ ਮੰਤਰੀ ਮੰਗ ਰਹੇ ਨੇ ਔਰ ਲੋਕ ਕਹਿ ਰਹੇ ਨੇ, ਭਾਰਤੀ ਜਨਤਾ ਪਾਰਟੀ ਵਾਲੇ ਕਹਿ ਰਹੇ ਨੇ, ਜੋ ਰਾਮ ਕੋ ਲਾਏ ਹੈਂ, ਹਮ ਉਨਕੋ ਲਾਏਂਗੇ। ਕੀ ਰਵਨੀਤ ਬਿੱਟੂ, ਜਿਹੜੇ ਕਿ ਪਹਿਲਾਂ ਵੀ ਇੱਥੋਂ ਸਾਂਸਦ ਰਹਿ ਚੁੱਕੇ ਆ, ਕੀ ਲੋਕ ਉਹਨਾਂ ਨੂੰ ਲਿਆਣਗੇ?
ਦੇਖੋ, ਮੈਂ ਇਹ ਜਿਹੜਾ ਜੁਮਲਾ, ਜਿਵੇਂ 15 ਲੱਖ ਰੁਪਈਆ ਤੁਹਾਡੇ ਖਾਤਿਆਂ 'ਚ ਆ ਜਾਊਗਾ, ਬਲੈਕ ਮਨੀ ਵਾਪਸ ਲਿਆਵਾਂਗੇ, ਇਹ ਕਾਲਾ ਧਨ ਵਾਪਸ ਲਿਆਉਣ ਲਈ ਅਸੀਂ ਨੋਟਬੰਦੀ ਕਰ ਰਹੇ, ਇਹ ਸਭ ਜੁਮਲੇ ਨੇ ਉਹਨਾਂ ਦੇ। ਉਸੇ ਤਰ੍ਹਾਂ ਇਹਨਾਂ ਨੇ ਰਾਮ ਦਾ ਜਿਹੜਾ ਮੰਦਿਰ ਆ, ਉਹਦੀ ਤਾਂ ਮੈਂ ਦੇਖੋ ਤੁਹਾਡੇ ਮਾਧਿਅਮ ਨਾਲ ਸਾਰੇ ਪੰਜਾਬ ਨੂੰ ਨਹੀਂ, ਜਿੱਥੇ ਵੀ ਤੁਹਾਡੇ ਚੈਨਲ ਨੂੰ ਕੋਈ ਦੇਖਦਾ ਹਿੰਦੁਸਤਾਨ 'ਚ ਪੂਰੇ 'ਚ, ਮੈਂ ਸਭ ਨੂੰ ਵਧਾਈ ਦੇਣੀ ਆ। ਰਾਮ ਆ ਜਿਹੜਾ, ਅਸੀਂ ਸੋਚਦੇ ਆ ਕਣ ਕਣ 'ਚ ਜਿਹੜਾ ਵਸਿਆ ਹੋਇਆ, ਤੁਹਾਡੇ ਮੇਰੇ ਅੰਦਰ ਆ ਜਿਹੜਾ, ਉਹ ਰਾਮ।
ਬਿਲਕੁਲ।
ਠੀਕ ਆ।
ਹਰ ਬਾਣੀ ਚ ਉਹਨਾਂ ਦਾ ਨਾਮ।
ਰਾਮ ਕਹਿਣ ਮੈਂ ਭੇਦ ਹੈ, ਸਾਡੀ ਗੁਰਬਾਣੀ ਦੇ ਸ਼ਬਦ ਨੇ। ਇਹਨਾਂ ਦਾ ਰਾਮ ਨੂੰ ਕਹਿਣ 'ਚ, ਰਾਮ 'ਚ ਭੇਦ ਨਹੀਂ, ਰਾਮ ਤਾਂ ਸਰਬ ਵਿਆਪੀ ਆ, ਪਰ ਇਹਨਾਂ ਦਾ ਉਹਨੂੰ ਭਨਾਉਣ 'ਚ ਭੇਦ ਆ।
ਉਹ ਸੁਪਰੀਮ ਕੋਰਟ ਦੀ ਜੱਜਮੈਂਟ ਨਾਲ ਭਵਯ ਮੰਦਰ ਰਾਮ ਦਾ ਬਣਿਆ, ਜਿਹਦੀ ਸਾਰਿਆਂ ਨੂੰ ਵਧਾਈ ਆ, ਸਭ ਨੇ ਉਹਨੂੰ ਐਕਸੈਪਟ ਕੀਤਾ। ਕਿਉਂ? ਕਿਉਂਕਿ ਉਹ ਸੁਪਰੀਮ ਕੋਰਟ ਦੇ ਆਦੇਸ਼ ਨਾਲ ਬਣਿਆ ਸੀ। ਮੁਸਲਮ ਭਾਈਚਾਰੇ ਨੇ ਵੀ ਐਕਸੈਪਟ ਕੀਤਾ, ਸਿੱਖਾਂ ਨੇ ਵੀ, ਕ੍ਰਿਸਚਨਾਂ ਨੇ ਵੀ, ਸਭ ਨੇ ਐਕਸੈਪਟ ਕੀਤਾ, ਕਿਉਂਕਿ ਉਹ ਸੁਪਰੀਮ ਕੋਰਟ ਦੇ ਆਦੇਸ਼ ਨਾਲ ਬਣਿਆ ਸੀ। ਹੁਣ ਇਹ ਕਹਿੰਦੇ ਆ ਹਮ ਉਨਕੋ ਲਾਏਂਗੇ ਜੋ ਰਾਮ ਕੋ ਲਾਏ। ਇਹ ਰਾਮ ਨੂੰ ਕਿਵੇਂ ਲਿਆਏ, ਮੈਨੂੰ ਸਮਝ ਨਹੀਂ।
ਕੋਈ ਨਹੀਂ।
ਸੁਪਰੀਮ ਕੋਰਟ ਦੇ ਆਦੇਸ਼ ਜਾਂ ਤਾਂ ਇਹ ਕਹਿਣ, ਇਹਨਾਂ ਦਾ ਮੋਦੀ ਕਹੇ ਉਹ ਹਿੱਕ ਠੋਕ ਕੇ ਬਈ ਮੈਂ ਸੁਪਰੀਮ ਕੋਰਟ ਦੇ ਜੱਜ ਨੂੰ ਕਹਿ ਕੇ ਫੈਸਲਾ ਕਰਾਇਆ। ਜੇ ਇਹ ਕਹਿਣ ਦੀ ਜੁਰਤ ਰੱਖਦੇ ਆ ਤਾਂ ਅਸੀਂ ਮੰਨ ਲਾਂਗੇ, ਨਹੀਂ ਤਾਂ ਰਾਮ ਤਾਂ ਕਣ ਕਣ ਚ ਆ ਔਰ
ਬਿਲਕੁਲ, ਕੋਈ ਨਹੀਂ ਲਾ ਸਕਦਾ। ਬਿਲਕੁਲ।
ਜਦੋਂ ਤੋਂ ਸ੍ਰਿਸ਼ਟੀ ਬਣੀ ਆ ਉਦੋਂ ਤੋਂ ਹੀ ਆ, ਤੇ ਜਦੋਂ ਤੱਕ ਸ੍ਰਿਸ਼ਟੀ ਰਹੂਗੀ ਉਦੋਂ ਤੱਕ ਰਹਿਣਗੇ। ਇਸ ਲਈ ਅਨੇਕ ਹੈ ਫਿਰ ਏਕ ਹੈ, ਸਾਡੀ ਗੁਰਬਾਣੀ ਕਹਿੰਦੀ ਆ। ਸਾਰੇ ਰੂਪ ਉਹਦੇ ਅਨੇਕ ਹੋ ਜਾਂਦੇ ਨੇ ਉਸ ਪ੍ਰਮਾਤਮਾ, ਉਸ ਰੱਬ ਦੇ, ਉਸ ਰਾਮ ਦੇ, ਉਸ ਵਾਹਿਗੁਰੂ ਦੇ। ਅਨੇਕ ਹੈ ਫਿਰ ਏਕ ਹੈ, ਉਹ ਇੱਕ ਹੋ ਜਾਂਦੇ ਆ, ਫਿਰ ਉਹ ਇੱਕ ਓੰਕਾਰ ਆ, ਉਹਦੇ 'ਚ ਕੋਈ ਫਰਕ ਨਹੀਂ ਹੈ। ਪਰ ਬੀਜੇਪੀ ਨੇ ਉਹਨੂੰ ਵੀ ਵੇਚਣ 'ਚ ਕੋਈ ਕਸਰ ਨਹੀਂ ਛੱਡੀ। ਜਿਹੜੇ ਇਹ ਗੱਲ ਕਹਿੰਦੇ ਆ ਹਮ ਉਨਕੋ ਲਾਏਂਗੇ ਜੋ ਰਾਮ ਕੋ ਲਾਏ ਹੈ, ਇਹ ਰਾਮ ਨੂੰ ਲਿਆਉਣ ਵਾਲਾ ਕੋਈ ਨਹੀਂ। ਔਰ ਲੋਕਾਂ ਨੇ ਇਹਨਾਂ ਦੀ ਇਹ ਗੱਲ ਦੇਖ ਹੀ ਲਈ ਆ। ਹੁਣ ਜਦ ਯੂਪੀ 'ਚ ਇਸ ਗੱਲ ਦਾ ਕੋਈ ਅਸਰ ਨਹੀਂ ਹੋ ਰਿਹਾ, ਇੰਨੀ ਘੱਟ ਵੋਟ ਪੈ ਰਹੀ ਹੈ, ਬੀਜੇਪੀ ਨੂੰ ਫਿਕਰ ਪਿਆ ਹੋਇਆ, ਤਾਂ ਲੁਧਿਆਣੇ 'ਚ ਬਿੱਟੂ ਜੀ ਨੂੰ ਕੀ ਮਿਲਣਾ? ਲੋਕ ਸਭ ਕੁਝ ਸਮਝਦੇ ਆ, ਲੋਕ ਕੋਈ ਬੱਚੇ ਨਹੀਂ ਹੈ।
ਚਲੋ ਲਾਸਟ ਸਵਾਲ, ਕਿ ਤੁਸੀਂ ਮੁਕਾਬਲਾ ਕਿਉਂ ਸਮਝਦੇ ਹੋ? ਬਿੱਟੂ ਨੂੰ ਤਾਂ ਚਲੋ ਕਹਿੰਦੇ ਤੁਸੀਂ ਨਹੀਂ ਮਿਲਣਾ, ਕਾਂਗਰਸੀ ਬਾਹਰੋਂ ਆਏ ਨੇ, ਫਿਰ ਮੁਕਾਬਲਾ ਕਿਹਦੇ ਨਾਲ ਤੁਹਾਡਾ?
ਸਾਡਾ ਮੁਕਾਬਲਾ ਕਾਂਗਰਸ ਨਾਲ, ਕਿਉਂਕਿ ਇਹ ਤਿੰਨੇ ਹੀ ਕਾਂਗਰਸੀ ਨੇ, ਜਿਹਦੇ ਨਾਲ ਵੀ ਹੋਵੇ ਉਹ ਕਾਂਗਰਸ ਨਾਲ ਹੀ ਆ। ਕਿਉਂਕਿ ਇਹ ਕੋਈ ਮਹੀਨਾ ਪਹਿਲਾਂ, ਕੋਈ 2 ਸਾਲ ਪਹਿਲਾਂ, ਕੋਈ ਹੁਣ ਕੈਂਡੀਡੇਟ ਨਾਲ ਨਹੀਂ, ਪਾਰਟੀ ਕਾਂਗਰਸ ਨਾਲ ਮੁਕਾਬਲਾ, ਉਹ ਕੋਈ ਵੀ ਹੋ ਸਕਦਾ, ਤਿੰਨੇ ਹੀ ਕਾਂਗਰਸੀਆਂ ਚੋਂ ਕੋਈ ਵੀ ਹੋ ਸਕਦਾ।
ਪਾਰਟੀ ਮਤਲਬ ਕੈਂਡੀਡੇਟ ਨਾਲ ਨਹੀਂ ਹੈ, ਪਾਰਟੀ ਮੁਕਾਬਲੇ 'ਚ ਬਾਜੀ ਕੌਣ ਮਾਰੂ?
ਸਰਦਾਰ ਰਣਜੀਤ ਸਿੰਘ ਢਿੱਲੋਂ, ਜਿਨ੍ਹਾਂ ਦਾ ਪੰਥਕ ਸੋਚ, ਪੰਥਕ ਵਿਚਾਰਧਾਰਾ ਤੇ ਗੁਰਸਿੱਖ ਜੀਵਨ, ਝੂਠ, ਫਰੇਬ ਔਰ ਜਿਹੜੇ ਛਿੱਟੇ ਆ ਨਾ, ਉਹ ਉਹਨਾਂ ਦੀ ਚਿੱਟੀ ਚਾਦਰ ਤੇ ਨਹੀਂ ਹੈਗੇ। ਔਰ ਗੁਰਬਾਣੀ ਪੜ੍ਹ ਕੇ ਸਵੇਰੇ ਆਪਦੇ ਦਿਨ ਦੀ ਸ਼ੁਰੂਆਤ ਕਰਨ ਵਾਲੇ ਨਿਤਨੇਮੀ ਬੰਦੇ, ਲੁਧਿਆਣੇ ਨੂੰ ਤਕਰੀਬਨ 40 ਸਾਲ ਬਾਅਦ ਇਹੋ ਜਿਹਾ ਨਿਤਨੇਮੀ, ਕਹਿਣੀ ਤੇ ਕਥਨੀ ਦਾ ਪੂਰਾ ਸਾਫ਼ ਸੁਥਰਾ ਇਮਾਨਦਾਰ ਉਮੀਦਵਾਰ ਮਿਲਿਆ, ਤੇ ਮੈਨੂੰ ਇਹ ਲੱਗਦਾ ਵੀ ਉਹਦਾ ਕਿਸੇ ਨਾਲ ਮੁਕਾਬਲਾ ਨਹੀਂ। ਇਹ ਲੁਧਿਆਣੇ ਦੇ ਲੋਕਾਂ ਦੇ ਚੰਗੇ ਕਰਮ ਨੇ ਔਰ ਇਹ ਗੱਲ ਲੋਕ ਸਮਝਦੇ ਨੇ। ਜੋ ਸਾਨੂੰ ਹੰਗਾਰਾ ਮਿਲ ਰਿਹਾ, ਸਾਨੂੰ ਪਤਾ ਲੱਗ ਰਿਹਾ।
ਚਲੋ, ਬਹੁਤ ਬਹੁਤ ਮਿਹਰਬਾਨੀ। ਇਹ ਸਨ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ, ਤੁਸੀਂ ਸੁਣ ਲਿਆ ਹੋਣਾ, ਹਰਜਿੰਦਰ ਜੀ ਗਰਚਾ ਜੀ, ਜਿਨ੍ਹਾਂ ਦਾ ਕਹਿਣਾ ਵੀ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਮੁਕਾਬਲਾ ਸਿਰਫ ਤਾਂ ਸਿਰਫ ਕਾਂਗਰਸ ਨਾਲ ਆ, ਕਿਉਂਕਿ ਤਿੰਨੇ ਹੀ ਕੈਂਡੀਡੇਟ ਕਾਂਗਰਸ ਤੋਂ ਹੀ ਆਏ ਨੇ, ਦਲ ਬਦਲ ਕੇ ਆਏ ਨੇ। ਔਰ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਹਿਣਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਦਾ ਉਹਦਾ ਦਾਮਨ ਪਾਕ ਹੈ, ਸਾਫ਼ ਹੈ, ਔਰ ਬਾਕੀ ਜਿਹਨਾਂ ਦਾ ਦਾਮਨ ਹੈ ਤੁਸੀਂ ਖੁਦ ਦੇਖ ਹੀ ਲਿਆ ਔਰ ਸੁਣ ਵੀ ਲਿਆ ਹੋਣਾ, ਸਾਫ਼ ਨਹੀਂ ਹੈ। ਇਸ ਕਰਕੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ 'ਚ ਪੂਰਾ ਯੋਗਦਾਨ ਦੇਣਗੇ, ਪਰ ਪਤਾ ਤਾਂ 4 ਤਰੀਕ ਨੂੰ ਲੱਗੇਗਾ ਕਿ ਕਿਹਦੀ ਜਿੱਤ ਹੋਈ ਤੇ ਕਿਹਦੀ ਹਾਰ। ਕੈਮਰਾਮੈਨ ਜਸਵਿੰਦਰ ਦੇ ਨਾਲ ਰਾਜੇਸ਼ ਮਹਿਰਾ, City Home News, Ludhiana.